ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ 8,2493 802 493 ਰਾਸ਼ਨ ਕਾਰਡ ਕੱਟ ਰਹੀ ਹੈ ਜੀ ਕੈਨਸਲ ਕਰ ਰਹੀ ਹੈ ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4G ਜੋੜੀਏ ਤਾਂ ਲਗਭਗ 30 ਲੱਖ ਬੰਦਾ ਜਿਹੜਾ ਪੰਜਾਬ ਦਾ ਉਹ ਰੈਸ਼ਨ ਤੋਂ ਵਾਂਝਾ ਹੋ ਜਾਊਗਾ ਇੱਕ ਪਾਸੇ ਤਾਂ ਕਹਿੰਦੇ ਅਸੀਂ ਹਤੈਸ਼ੀ ਆ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਹੈ जो दूजे पास वोट चोर तो बाद हम राशन चोर भी बन गया वोट चोरी का तो आ गया सामने सारा कुछ तो मान योग कोर्ट ने भी कहता हूँ राशन भी चोरी करने के साथ। और पंजाब का राशन असान पैदा करके दें ਲੱਖ 2493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ ਇਹਦਾ ਕਰੀਟੇਰੀਆ ਕੀ ਰੱਖਿਆ ਕੱਟਣ ਦਾ ਕਹਿੰਦੇ ਜੀ ਤੁਹਾਡੇ ਕੋਲੇ ਚਾਰ ਪਹੀਏ ਵਾਲੇ ਵਾਹਨ ਨੇ ਜੀਰੇ ਕੋਲ ਚਾਰ ਪਹੀਆਂ ਵਾਲਾ ਵਾਹਨ ਹੈ ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ 2.5 ਲੱਖ ਤੋਂ ਟਟਾ ਏਕੜ ਤੋਂ ਵੱਧ ਥੋੜੀ ਕੋਲ ਜ਼ਮੀਨ ਹੈ ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰ ਦਿਓ ਜਾਂ ਵਾਟ ਐਵਰ ਹੁਣ ਮੇਰਾ ਸਵਾਲ ਇਹ ਹੈ ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਉਹ ਸਰਕਾਰੀ ਨੌਕਰੀ ਤੇ ਲੱਗਣਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ ਉਹ ਸ਼ਹਿਰ ਸ਼ਿਫਟ ਕਰ ਜਾਂਦਾ ਉਹਦੇ ਬੱਚੇ ਪੜਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਆ ਕਿ ਉਹ ਬਣੂਗਾ ਜੀ ਜਿਹੜੇ ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਜੇ ਉਹ ਬੰਦੇ ਕੋਲੇ ਕਾਰ ਹੈ